ਉਹ ਬੱਲੇ ਨੰਬਰਦਾਰਾ।
ਹੋਰ ਬਾਈ ਕੀ ਹਾਲ ਹੈ?
ਹੋਰ ਵਧੀਆ ਠੀਕ ਠਾਕ ਆ?
ਵਧੀਆ।
ਹੋਰ ਬੀਜ ਦੀ ਕਣਕ ਕੁਣਕ ਨਿਬੜ ਗਿਆ?
ਹਾਂ ਕਣਕ ਦਾ ਨਵੇੜਤਾ ਬਾਈ।
ਹੋ ਗਿਆ ਵਿਹਲਾ ਹੈ?
ਹੋਰ? ਐਤਕੀ ਦਾ ਸੀਜ਼ਨ ਵੀ ਲੰਬਾ ਚੱਲ ਗਿਆ।
ਬਸ ਆਈਆਂ ਸਰਕਾਰ ਨੇ ਪਹਿਲਾਂ ਅੱਗ ਨਹੀਂ ਲਾਉਣ ਤੇ ਬਾਅਦ ਚ ਕਹਿੰਦੇ 4 ਵਜੇ ਤੋਂ ਬਾਅਦ ਲਾ ਦਿਆ ਕਰੋ।
ਯਾਰ ਇਸ ਤੋਂ ਬਾਅਦ ਕਿਹੜੇ ਫਾਨੇ ਫੁੱਕਦੇ ਨੇ ਜਿਹੜੇ ਮੱਤੜ ਵਰਗੇ ਕੋਈ ਲਾਉਂਦੇ ਨੇ ਵਿਚਾਰੇ ਉਹਨਾਂ ਨੂੰ ਪਰਚੇ ਪਾ ਦਿੰਦੇ ਨੇ।
ਹੋਰ ਮੁੜ ਕੇ ਸੁਪਰ ਸੀਡਰ ਨਾਲ ਵਾਲਾ ਬੀਜ ਦਾ ਫਿਰ ਤਾਂ ਨਿਕਲਦੀ ਨਹੀਂ ਕਰਦੀ ਨਹੀਂ।
ਹੂੰ ਹੂੰ।
ਵਿੱਚ ਕਈ ਘਰਾਂ ਨੇ ਤਾਂ ਦੁਬਾਰੇ ਬੀਜੀ ਆ ਨਿਕਲੀ ਨਹੀਂ।
ਹੋਰ ਹੋਰ। ਸੁਪਰ ਸੀਡਰ ਗਿੱਲ ਭਾਲ ਵੱਧ ਭਾਲਦਾ ਨਾ।
ਹਾਂ ਖੁਸ਼ਕ ਹੋ ਜਾਂਦੀ ਆ।
ਖੁਸ਼ਕ ਹੋ ਜਾਂਦੇ ਕੁਝ ਫਾਨੇ ਲੈ ਜਾਂਦੇ ਨੇ ਉਹਦਾ ਪਾਣੀ।
ਹਾਂ ਹਾਂ।
ਹਾਂ ਬਾਈ ਕਿਵੇਂ ਬੁਲਾਇਆ ਤੀ?
ਉਹ ਬੁਲਾਉਣਾ ਤਾਂ ਯਾਰ ਤੂੰ ਕਹੇ ਵੀ ਸਰਪੰਚ ਨੇ ਕਿਉਂ ਬੁਲਾ ਲਿਆ? ਉਹ ਕਾਲਾ ਸ਼ਰਾਬੀ ਨਹੀਂ।
ਹਾਂ।
ਉਹ ਆ ਕੇ ਗਿਆ ਸੀ।
ਕੀ ਕਹਿੰਦਾ ਤੀ?
ਕਹਿੰਦਾ ਬਈ ਨੰਬਰਦਾਰ ਸਾਡੇ ਘਰੇ ਆਉਂਦਾ ਮੇਰੀ ਘਰ ਵਾਲੀ ਕੋਲੇ। ਕਹਿੰਦਾ ਵੀ ਮੈਨੂੰ ਇਹਨਾਂ 'ਚ ਰਿਸ਼ਤਾ ਗਲਤ ਲੱਗਦਾ, ਕਹਿੰਦਾ ਤੂੰ ਸਮਝਾਈ। ਹੁਣ ਤੂੰ ਯਾਰ ਪਿੰਡ ਦਾ ਨੰਬਰਦਾਰ ਆ, ਤੂੰ ਵੀ ਗੱਗੇ ਹਨਾ। ਬਈ ਦੇਖ, ਤੂੰ ਵੀ ਮੋਹਤਬਾਰ ਬੰਦਾ ਹੋ ਗਿਆ, ਮੈਂ ਵੀ ਮੋਹਤਬਾਰ ਬੰਦਾ ਵੀ ਆਪਾਂ ਨੂੰ ਸੋਚਣਾ ਪਊਗਾ।
ਹਾਂ ਹਾਂ।
ਹੁਣ ਤੂੰ ਐਂ ਦੱਸ ਦੇ ਵੀ ਤੇਰੀ ਕੋਈ ਉਹਦੇ ਨਾਲ ਗੱਲਬਾਤ ਤਾਂ ਨਹੀਂ ਹੈ ਤਾਂ ਤੂੰ ਚੱਲ ਸਕਿਆ ਚੋਂ ਹੀ ਆ।
ਉਹ ਨਾ ਨਾ।
ਬਈ ਘਰੇ ਆਉਣਾ ਜਾਂ ਨਾ ਤੂੰ ਉਹਨਾਂ ਦੇ?
ਉਹ ਕਾਹਨੂੰ ਬਈ ਉਹਦਾ ਊਂ ਸ਼ਰਾਬ ਪੀ ਕੇ ਉਹਦੀ ਬੁੱਧੀ ਹੀ ਮੋਟੀ ਹੋ ਰਹੀ ਹੈ ਹੁਣ।
ਹੈਂ।
ਉਹਦਾ ਹੁਣ ਸ਼ਰਾਬ ਪੀ ਜਾਂਦਾ ਹੈ, ਘਰੇ ਕੋਈ ਪੰਜੀ ਦਿੰਦਾ ਨਹੀਂ ਹੈਗਾ।
ਅੱਛਾ।
ਉਹਦਾ ਕਈ ਵਾਰੀ ਵਿਚਾਰੀ ਮਾੜਾ ਮੋਟਾ ਕੰਮ ਧੰਦਾ ਜਾਂ ਕਈ ਵਾਰੀ ਊਂ ਕਹਿ ਦਿੰਦੀ ਵੀ ਮੈਨੂੰ ਕਿਤੇ ਕੰਮ ਤੇ ਲਾ ਦੇ ਸਾਡਾ ਘਰ ਨਹੀਂ ਚੱਲਦਾ ਹੈਗਾ ਐ ਨਹੀਂ ਕਰਦਾ ਹੈਗਾ ਉਹ ਤਾਂ ਵਗ ਜਾਣਾ ਲਵੇ।
ਹੂੰ।
ਉਹਦੇ ਨਾਲ ਕੋਈ ਸੰਬੰਧ ਨਹੀਂ ਉਹਦਾ ਇੱਕ ਭਾਈ ਚੌਰ ਦੇ ਤੌਰ ਤੇ ਵਗ ਜਾ।
ਤੇ ਜਵਾਕ ਜਵੂਕ ਆਪ ਛੱਡਿਆ ਆਉਂਦਾ ਉਹ ਅੱਡੇ ਤੱਕ?
ਛੱਡਿਆ ਹੁੰਦਾ ਕਦੇ ਕਦੇ ਮੈਂ ਛੱਡਿਆ ਆਉਣਾ ਫਿਰ ਹੋਰ ਕੀ ਹੈ ਜਦੋਂ ਸ਼ਰਾਬ ਪੀ ਲੈਣਾ ਸਵੇਰੇ ਹੀ।
ਅੱਛਾ।
ਉਹ ਵਿਚਾਰੀ ਮੈਨੂੰ ਕਹਿ ਦਿੰਦੀ ਬਾਈ ਆ ਜਵਾਕ ਚੜਾ ਕੇ।
ਹਾਂ ਮੈਂ ਕਈ ਵਾਰੀ ਤੈਨੂੰ ਦੇਖਿਆ ਮੈਂ ਕਿਹਾ ਜਵਾਕ ਤਾਂ ਕਾਲੇ ਦੇ ਲੱਗਦੇ ਤੂੰ ਖੜਾ ਹੁੰਨਾ ਹਨਾ।
ਹਾਂ ਹਾਂ। ਉਹ ਬਾਰੇ ਫਿਰ ਪਤੀ ਆ ਹੁਣ ਵਿਚਾਰੀ ਕਿੱਥੇ ਫਿਰੂਗੀ। ਤੈਨੂੰ ਪਤਾ ਹੈ ਅੱਜ ਕੱਲ ਟਾਈਮ ਮਾੜਾ ਅੱਡੇ ਤੇ ਜਾ ਕੇ ਜਾ।
ਅੱਛਾ। ਮੈਨੂੰ ਮੈਂ ਕਿਹਾ ਤੈਨੂੰ ਸ਼ੱਕ ਆ ਕਹਿੰਦਾ ਨਾ ਮੈਨੂੰ ਤਾਂ ਲੋਕ ਕਹਿੰਦੇ ਨੇ ਕਹਿੰਦਾ ਫੇਰ ਬਾਅਦ ਚ ਕਹਿੰਦਾ ਮੈਨੂੰ ਵੀ ਸ਼ੱਕ ਜਿਹਾ ਹੈਗਾ ਗਾ।
ਉਹ ਉਹੀ ਬਈ ਯਾਰ ਫਿਰ ਉਹੀ ਕੱਚੀਆਂ ਗੱਲਾਂ 'ਚ ਕੋਈ ਸ਼ਰਾਬ ਨੇ ਉਹਦੀ ਬੁੱਧੀ ਜਿਵੇਂ ਭ੍ਰਿਸ਼ਟ ਕਰ ਰੱਖੀ ਹੈ।
ਹੂੰ।
ਆਪਦੇ ਪਰਿਵਾਰ ਬਾਰੇ ਤਾਂ ਸੋਚਦਾ ਨਹੀਂ ਹੈਗਾ।
ਹੂੰ।
ਹੁਣ ਉਹ ਵਿਚਾਰੀ ਮਰਦੀ ਕੀ ਕਰੇ ਕਦੇ ਮੈਨੂੰ ਕਹਿੰਦੀ ਕੰਮ ਚਲਵਾ ਦੇ ਮੈਂ ਕਿਹਾ ਸੋਹਣੀ ਲੱਗੇ ਕੰਮ ਕਰਦੀ ਤੂੰ।
ਉਹ ਚੱਲ ਬਈ ਮੇਰੀ ਗੱਲ ਸੁਣਾ ਗੱਲ ਪੜਦੇ ਚ ਤੇਰੀ ਉਹ ਮਤਲਬ ਉਹਦੀ ਘਰ ਜਮੀ ਨਹੀਂ ਕੁਛ ਵੀ ਨਹੀਂ ਰਿਸ਼ਤਾ ਹੈਗਾ।
ਕੋਈ ਗੱਲਬਾਤ ਨਹੀਂ ਬਈ ਉਹ ਤਾਂ ਜਿਹੇ ਜਿਹੇ ਇਨਸਾਨੀਅਤ ਦੇ ਨਾਂ ਤੇ ਮੈਨੂੰ ਬੁਲਾ ਲਾਂਦੀ ਹੈ।
ਹਾਂ।
ਜਿਹੀ ਜੀ ਮਾੜਾ ਮੋਟਾ ਮੈਥੋਂ ਭੁਗਦੀ ਹੈ ਮਦਦ ਉਹੀ ਜੀ ਕਰਦਾ ਗਾ।
ਬਈ ਸ਼ਰੀਕੇ ਭਾਈਚਾਰੇ ਚ ਸਕੇ ਸੰਬੰਧੀ ਕਰਕੇ।
ਹਾਂ ਉਹੀ ਜੀ ਮਦਦ ਕਰਦਾ ਨੇ ਆ।
ਅੱਛਾ ਅੱਛਾ।
ਹਾਂ ਇਹ ਚੱਕਰ ਹੈ ਹੋਰ ਕੋਈ ਆਪਾਂ ਨੇ ਵਿਚਾਰੀ ਦਾ ਕੋਈ ਮਾੜਾ ਨਹੀਂ ਕੋਈ ਚੰਗਾ ਨਹੀਂ ਕੋਈ ਗੱਲਬਾਤ ਨਹੀਂ ਹੈਗੀ ਆਪਣੀ ਨਾਲ ਹੈ।
ਹੂੰ।
ਉਹ ਤਾਂ ਉਹੀ ਪਤੰਦਰ ਆਪਦਾ ਘਰ ਆਪੇ ਪੱਟੀ ਜਾਂਦਾ ਲੋਕਾਂ ਦੇ ਸੁਣੀ ਜਾਂਦਾ ਹੈ। ਪਰ ਏਦੋਂ ਮੋਟੇ ਦਿਮਾਗ ਦਾ ਕੌਣ ਹੋਊਗਾ?
ਚੱਲ ਇਹੀ ਗੱਲ ਕਲੀਅਰ ਕਰਨੀ ਸੀ ਹੋਰ ਤਾਂ ਕੀ।
ਹਾਂ। ਨਾ ਨਾ ਉਹ ਕੋਈ ਚੱਕਰ ਨਹੀਂ ਹੈਗਾ। ਜਦੋਂ ਮਰਜ਼ੀ ਚਾਹੇ ਮੂੰਹ ਤੇ ਬੁਲਾ- ਨਾ ਨਾ ਬਸ ਬਈ।
ਹੂੰ ਹੋਰ ਦੱਸ ਚਾਹ ਪਾਣੀ ਲਿਆਵਾਂ ਫਿਰ?
ਚਾਹੇ ਮੂੰਹ ਤੇ ਬੁਲਾ ਲਈ ਕੋਈ ਚੱਕਰ ਨਹੀਂ ਹੈਗਾ ਹੈਗਾ।
ਚੱਲ ਕਰ ਲੈ ਕੰਮ ਕਰ ਫਿਰ ਕੀ ਕਰਦਾ ਜੀ
ਹਾਂ ਕੋਈ ਨਾ ਮਹਾ ਪਤਾ ਨਹੀਂ ਕੀ ਗੱਲ ਹੋ ਗਈ।
ਨਾ ਗੱਲ ਤਾਂ ਕੋਈ ਨਹੀਂ।
ਹਾਂ ਕੋਈ ਨਾ ਠੀਕ ਹੈ।
ਇਹ ਵੀ ਪਤੰਦਰ ਸੱਚ ਦੱਸਦਾ ਨੀ ਹੁਣ ਨਾ ਕਾਲਾ ਸੱਚ ਦੱਸਦਾ ਨਾ ਇਹ। ਮੇਰੇ ਹਿਸਾਬ ਨਾਲ ਕਾਲੇ ਦੀ ਘਰ ਆਈ ਨੂੰ ਬੁਲਾਉਣਾ ਪਊਗਾ। ਉਹਨੂੰ ਸੁਨੇਹਾ ਭੇਜਦਾ ਕਿਸੇ ਦੇ ਹੱਥ। ਫਿਰ ਉਹੀ ਦੱਸੋ ਵੀ ਸਾਰਾ ਵੀ ਅਸਲ ਸੱਚਾਈ ਹੈ ਕੀ ਆ।
ਹੂੰ, ਉਹ ਤੋਂ ਸਾਰੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹ ਉਹ ਕਾਲੇ।
ਕਾਲੇ।
ਹਾਂਜੀ ਆਜੋ ਆਜੋ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ। ਹੈ ਨਹੀਂ ਭਾਈ ਕਾਲਾ?
ਨਾ ਜੀ ਉਹ ਤਾਂ ਹੈ ਨਹੀਂਗੇ ਬਾਹਰ ਨੂੰ ਗਏ ਹੋਏ ਨੇ ਬੈਠ ਜਾਓ ਸਰਪੰਚ ਸਾਹਿਬ ਬੈਠੋ ਜੀ ਕਿਵੇਂ ਸੀ ਜੀ
ਕੰਮ ਤਾਂ ਭਾਈ ਤੁਹਾਡੇ ਤੱਕ ਹੀ ਆ ਚਲੋ ਵਧੀਆ ਗੱਲ ਆ ਕਾ- ਕਾਲਾ ਹੈ ਨਹੀਂਗਾ ਘਰੇ।
ਹਾਂਜੀ ਦੱਸੋ ਜੀ
ਦੱਸੋ ਤਾਂ ਭਾਈ ਪਤਾ ਹੀ ਆ ਹੁਣ ਤੁਹਾਡੇ ਘ- ਘਰੇ ਕਲੇਸ਼ ਜਾ ਰਹਿੰਦਾ ਹਨਾ। ਤੇ ਉਹ ਕਾਲਾ ਗਿਆ ਸੀ ਮੇਰੇ ਕੋਲੇ।
ਅੱਛਾ ਤੁਹਾਡੇ ਕੋਲ ਗਿਆ ਸੀ
ਹਾਂ ਪਰਸੋਂ।
ਪਤਾ ਨਹੀਂ ਉਹਦੇ ਦਿਮਾਗ ਨੂੰ ਕੀ ਹੋਇਆ, ਉਹੀ ਖਾਮਖਾ ਦਾ ਘਰ ਚ ਕਲੇਸ਼ ਖੜਾ ਕਰੀ ਬੈਠਾਗਾ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ ਸਰਪੰਚ ਸਾਹਿਬ।
ਉਹੀ ਗੱਲ ਆ ਭਾਈ, ਗਿਆ ਸੀ ਉਹ ਕਹਿੰਦਾ ਵੀ ਸਾਡੇ ਉਹ ਗੱਗਾ ਨੰਬਰਦਾਰ ਆਉਂਦਾ ਗਾ, ਕਹਿੰਦਾ ਵੀ ਉਹਨੂੰ ਸੱਦੀ ਤੂੰ ਹੈਂ, ਤੇ ਉਹਨੂੰ ਵੀ ਸੱਦਿਆ ਸੀ ਮੈਂ, ਤੇ ਉਹ ਤੋਂ ਵੀ ਕੋਈ ਗੱਲ ਜੀ ਰਾਹ ਨਹੀਂ ਪਈ। ਹੁਣ ਮੈਂ ਭਾਈ ਤਾਂ ਹੀ ਆਇਆ, ਮੈਂ ਕਿਹਾ ਵੀ ਚਲੋ ਸਰਪੰਚ ਦਾ ਕੰਮ ਹੁੰਦਾ ਹਨਾ ਵੀ ਕੋਈ ਵੀ ਮਸਲਾ ਉਲਝਿਆ ਜੇ ਉਹਦਾ ਨਿਪਟਾਰਾ ਕਰਨਾ।
ਹਾਂਜੀ, ਉਹ ਤਾਂ ਤੁਹਾਡਾ ਫਰਜ਼ ਬਣਦਾ ਸਰਪੰਚ ਸਾਹਿਬ।
ਹਾਂ ਤੇ ਮੈਂ ਕਿਹਾ ਚਲੋ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਕੋਲੇ ਆ ਕੇ ਹੀ ਹੋਊਗਾ, ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ ਭਾਈ। ਜੇ ਕੋਈ ਉਹਦੇ ਨਾਲ ਤੁਹਾਡਾ ਕੋਈ ਗੱਗੇ ਨਾਲ ਹਨਾ ਸੰਬੰਧ ਹੈਗਾ, ਮੈਨੂੰ ਦੱਸ ਦਿਓ ਤਾਂ ਕੀ ਆ।
ਨਾ ਨਾ ਸਰਪੰਚ ਸਾਹਿਬ, ਇਹ ਕਿਹੋ ਜੀ ਗੱਲ ਕਰਦੇ ਹੋ ਜੀ ਤੁਸੀਂ? ਮੇਰੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੈਗੀ। ਉਹ ਤਾਂ ਸਰੀਕੇ ਚੋਂ ਦਿਓਰਾਂ ਦੀ ਥਾਂ ਲੱਗਦਾ ਹੈ, ਇਹ ਤਾਂ ਕੁਝ ਹੋਰ ਹੀ ਉਲਟ ਸੋਚੀ ਜਾਂਦਾ ਹੈ।
ਬਸ ਭਾਈ ਇਹ ਤਾਂ ਲੋਕਾਂ ਦੇ ਮਗਰ ਲੱਗ ਕੇ ਇਹ ਚੀਜ਼ ਨੂੰ ਸੱਚ ਬਣਾਈ ਬੈਠਾ ਵੀ ਮੇਰੀ ਘਰ ਆਈ ਉਹਦੇ ਨਾਲ ਗਲਤ ਆ ਹਨਾ।
ਬਸ ਇਹਦੇ ਦਿਲ ਦਿਮਾਗ 'ਚ ਇਹੀ ਗੱਲ ਹੈ।
ਹਾਂ।
ਪਰ ਇਹੋ ਜਿਹਾ ਕੁਝ ਨਹੀਂ ਹੈਗਾ।
ਨਾ ਭਾਈ, ਮੈਨੂੰ ਤੂੰ ਇੱਕ ਗੱਲ ਤਾਂ ਦੱਸੋ ਬਈ ਤੁਹਾਡੇ ਘਰੇ ਆਉਂਦਾ ਜਾਂਦਾ ਉਹ ਇੰਨਾ ਕਾਹਤੋਂ ਆਉਂਦਾ? ਇਹ ਜਵਾਕ ਛੱਡਣ ਉਹ ਜਾਂਦਾ ਗਾ, ਇਹ ਇਹ ਕਿਉਂ ਨਹੀਂ ਆਉਂਦਾ, ਕੀ ਗੱਲ ਆ?
ਸਰਪੰਚ ਸਾਹਿਬ, ਪਤਾ ਕੀ ਹੈ ਜੀ, ਹੁਣ ਇਹ ਤਾਂ ਮੇਰੇ ਕੋਈ ਆਖੇ ਨਹੀਂ ਲੱਗਦਾ, ਟਾਈਮ ਸਿਰ ਘਰੇ ਨਹੀਂ ਹੁੰਦਾ, ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾਂਦਾ, ਅੱਥ ਨੇ ਘਰੇ ਵੜਦਾ ਕੋਈ ਕੰਮ।
ਚੱਲ ਭਾਈ ਸਾਰੀ ਕਹਾਣੀ ਦੱਸ ਇਹਦੀ ਵੀ ਕੀ ਆ, ਵੀ ਤੁਹਾਡੇ ਸੰਬੰਧਾਂ 'ਚ ਇੰਨਾ ਮਤਲਬ ਕਿ ਆਹ ਵੀ ਦਰਾੜ ਕਿਉਂ ਆਈ, ਕੀ ਕਾਰਨ ਆ ਇਹ?
ਸਰਪੰਚ ਸਾਹਿਬ, ਤੁਹਾਨੂੰ ਮੈਂ ਸਾਰੀ ਕਹਾਣੀ ਦੱਸਦੀ ਹਾਂ ਸਾਰੀ ਗੱਲ ਨਾ ਇਸ ਤਰ੍ਹਾਂ।
ਹਾਂ।
ਲੈ ਫੜ ਚਾਹ ਪੀ ਲਾ।
ਚਾਹ ਚੂਹ ਨਹੀਂ ਮੇਰੇ ਲੰਘਦੀ ਹੈਗੀ, ਪਰਾਂ ਕਰ ਲੈ ਚਾਹ ਜੀ ਨੂੰ। ਮੈਂ ਤਾਂ ਪੈਕੇ ਲਾਉਂਗਾ, ਸਰੀਰ ਜਮੀ ਟੁੱਟਿਆ ਪਿਆ।
ਕਿਉਂ? ਫੇਰ ਸਰਾਣੇ ਰੱਖ ਲਿਆ ਹੈ ਹੈਂ? ਲਿਆ ਕੇ ਅਧੀਆ ਪਊਆ ਜਾ ਫਿਰ ਸਾਰਾ ਦਿਨ ਦਾਰੂ ਤਾਂ ਨਹੀਂ ਪੀ ਜਾਣੀ ਰਹਿਣੀ
ਹੋਰ ਫਿਰ ਕਾਦੇ ਵਾਸਤੇ ਇਹ? ਤੂੰ ਤੂੰ ਆ ਚਾਹ ਜੀ ਨੂੰ ਪਰਾਂ ਲੈ ਜਾ ਚਾਹ ਚੂਹ ਨਹੀਂ ਨਾਲੇ ਮੈਂ ਪੀਂਦਾ ਹੈਗਾ।
ਤਾਂ ਹੀ ਤਾਂ ਤੇਰਾ ਸਰੀਰ ਟੁੱਟਦਾ ਹੈ। ਜੇ ਕੁਝ ਖਾਂਦਾ ਪੀਂਦਾ ਨਹੀਂ ਹੈਗਾ ਚੱਜ ਨਾਲ, ਰੋਟੀ ਉਹ ਆ ਟਾਈਮ ਸਿਰ ਨਹੀਂ ਖਾਂਦਾ, ਆ ਬਸ ਦਾਰੂ ਰਹਿ ਗਈ ਤੇਰੇ ਪੱਲੇ, ਹੋਰ ਕੋਈ ਕੰਮ ਨਹੀਂ ਹੈਗਾ।
ਉਹ ਕੋਈ ਨਾ
ਲੈ ਫੜ ਘੁੱਟ ਕੇ ਚਾਹ ਪੀ ਲੈ, ਥੋੜੀ ਲਿਆਂਦੀ ਹੈ
ਬਸ ਮੈਂ ਨਹੀਂ ਪੀਂਦਾ ਹੈਗਾ, ਤੂੰ ਅੰਦਰ ਲੈ ਜਾ, ਮੈਂ ਹੁਣ ਡੋਲ ਦੂੰ।
ਬਸ ਆਹੀ ਚੱਜ ਰਹਿ ਗਈ ਤੇਰੇ ਕੋਲੇ?
ਕੋਈ ਨਾ, ਰਹਿ ਗਈ ਰਹਿ ਗਈ।
ਮਾੜਾ ਮੋਟਾ ਘਰ ਬਾਰੇ ਵੀ ਸੋਚ ਲਿਆ ਕਰ, ਜਵਾਕਾਂ ਬਾਰੇ ਸੋਚ ਲੈ। ਨਹੀਂ ਮੇਰੇ ਬਾਰੇ ਸੋਚਣਾ ਤਾਂ ਉਹ ਜਵਾਕਾਂ ਬਾਰੇ ਸੋਚ ਲੈ।
ਮੈਂ ਸਾਰਿਆਂ ਬਾਰੇ ਸੋਚ ਰੱਖਿਆ, ਤੂੰ ਟੈਨਸ਼ਨ ਨਾ ਲੈ।
ਬਸ ਇੱਕ ਜਿਹੜੇ ਚਾਰ ਪੈਸੇ ਆਉਂਦੇ ਨੇ ਉਹ ਖਰਚ ਕਰੀ ਜਾਂਦਾ ਰਹਿਣਾ। ਕਦੇ ਖੇਤ ਗੇੜਾ ਮਾਰਿਆ, ਕਣਕ ਕੰਨੀ ਦਿੱਤਾ ਕਦੇ ਧਿਆਨ ਵੀ ਕਿਵੇਂ ਆ ਕਣਕ?
ਹੋਰ ਕੌਣ ਦੇਖਦਾ ਖੇਤ? ਬੀਜ ਬਜਾਈ ਸਾਰੀ ਮੈਂ ਹੀ ਨਹੀਂ ਕਰਕੇ ਆਇਆ ਕਣਕ ਦੀ।
ਕੌਣ ਦੇਖਦਾ ਹੈ? ਫਿਰ ਬੀਜ ਬਿਜਾਈ ਕਰਤੀ, ਦੁਬਾਰੇ ਗੇੜਾ ਨਹੀਂ ਮਾਰਨਾ?
ਕੋਈ ਨਾ ਮੈਂ ਮਾਰ ਆਉਂਗਾ ਤੂੰ ਜਾ ਦੇ ਨਾ ਮੈਨੂੰ ਸਿੱਖਿਆ ਜੀ ਦਿਆ ਕਰ।
ਗੱਲ ਸਿੱਖਿਆ ਦੇਣ ਦੀ ਨਹੀਂ ਹੈਗੀ ਉਹ दारू ਪਾ ਕੇ ਬਹਿ ਜਾਣਾ ਉਹ 40 ਕਿਲੋ ਗੁੜ ਪਾ ਲਿਆ ਜੇ ਉਹੀ ਖਰਚਾ ਜਵਾਕਾਂ ਦੀ ਪੜ੍ਹਾਈ ਤੇ ਕੀਤਾ ਹੁੰਦਾ ਉਹਦੀ ਫੀਸ ਨਹੀਂ ਭਰੀ ਹੈਗੀ ਅਜੇ ਜਵਾਕਾਂ ਦੀ।
ਕਾਲੇ ਮੂੰਹ ਵਾਲੀ ਇਹ ਉਹ ਵੀ ਖਰਾਬ ਹੋ ਗਿਆ। ਉਹ ਵੀ ਖਰਾਬ ਹੋ ਗਿਆ ਔਰ ਰੋਜ਼ ਤਾਂ ਟੋਕਦੀ ਰਹਿੰਦੀ ਐ।
ਖਰਾਬ ਤਾਂ ਹੋਣੀ ਹੈ ਫਿਰ ਹੁਣ। ਫਿਰ ਹੁਣ ਜਵਾਕਾਂ ਦੀ ਫੀਸ ਵੀ ਭਰਨੀ ਹੈ ਉਧਰ ਧਿਆਨ ਦੇ ਦੇ। ਰੋਜ਼ ਫੋਨ ਆਉਂਦੇ ਆ ਸਕੂਲ ਚੋਂ।
ਕੋਈ ਨਾ ਭਰ ਦਾਂਗੇ ਮੇਰੀ ਗੱਲ ਕਰਾ ਦੀ ਭਰ ਦਾਂਗੇ।
ਗੱਲ ਕਾਹਦੇ ਨਾਲ ਭਰ ਦੇਂਗਾ? ਕੋਈ ਕੰਮ ਕੀਤਾ ਵੀ ਨਾਲ ਨਾਲ ਤੋਰ ਲਾ ਹੋਰ
ਇਹ ਆੜਤੀ ਤਾਂ ਫੜ ਲਿਆਵਾਂਗੇ ਐ ਕਾਹਤੋਂ ਬੁਰ ਬੁਰ ਕਰੀ ਜਾਨੀ ਐ? ਕੋਈ ਨਾ ਸਾਰਾ ਕੁਝ ਹੋ ਜਾਊਗਾ ਐ ਰੋਣ ਨਾਲ ਕੁਝ ਨਹੀਂ ਬਣਦਾ।
ਰੋਣ ਨਾਲ ਤਾਂ ਨਹੀਂ ਬਣਦਾ ਫਿਰ ਹੁਣ ਤੂੰ ਦਾਰੂ ਛੱਡਣੀ ਹੈ ਕਿ ਨਹੀਂ?
ਤੂੰ ਰੋਟੀ ਪਾਣੀ ਬਣਾ ਲੈ ਜਾਂ ਤੂੰ ਮੇਰਾ ਪਹਿਲੀ ਦਿਮਾਗ ਖਰਾਬ ਹੋ ਰਿਹਾ ਜਾਂ। ਤੂੰ ਰੋਟੀ ਪਾਣੀ ਤਿਆਰ ਕਰ ਲੈ।
ਹੁਣ ਫਿਰ ਇਹ ਦਿਨੇ ਕਾ ਤੂੰ ਲਾਈ ਹੱਥ ਨੇ ਲਾ ਲਈ ਹੱਥ ਨੇ ਝੁਲਸ ਲਿਆ ਕਰ।
ਤਾਂ ਨੂੰ ਮੇਰਾ ਤਾਂ ਟੁੱਟਿਆ ਪਿਆ ਸਰੀਰ।
ਆਥਣ ਵਾਸਤੇ ਬਣੀ ਆ ਦਾਰੂ ਐ ਨਹੀਂ ਵੀ ਅੱਠੇ ਪੈਰੀ ਪੀ ਜਾਇਆ ਕਰੋ।
ਕੋਈ ਨਾ।
ਛੱਡ ਤੂੰ ਚਾਹ ਪੀ ਲੈ ਲੈ ਹੁਣ ਇਹਨੂੰ ਰਹਿਣ ਤੇ ਪੀਣ ਨੂੰ।
ਬਸ ਮੈਂ ਉਰੇ ਪੀਂਦੀ ਨੀ ਮੈਂ ਖੇਤ ਹੀ ਲੈ ਜਾਊਂਗਾ ਇਹਨੂੰ। ਤੂੰ ਵਗ ਜਾ ਕੇ ਪਕਾਈ ਨਾ ਕਰ।
ਕਮਾਲ ਹੋ ਗਈ ਲੈ।
ਪਿੱਛੇ ਤਾਂ ਕਹੀ ਜਾਂਦੀ ਖੇਤ ਗੇੜਾ ਮਾਰਿਆ ਮੈਂ ਖੇਤ ਹੀ ਪੀ ਲੂੰਗਾ ਜਾਂ ਤੂੰ ਵਗ ਜਾ ਅੰਦਰ ਬਸ। ਦਿਮਾਗ ਖਰਾਬ ਕਰ ਰੱਖਿਆ।
ਦਿਮਾਗ ਤਾਂ ਮੇਰਾ ਖਰਾਬ ਕਰ ਰੱਖਿਆ ਤੂੰ। 24 ਘੰਟੇ ਮੇਰੇ ਦਿਮਾਗ ਤੇ ਟੈਨਸ਼ਨ ਪਾਈ ਰੱਖ ਦਾਂਗਾ। ਹੋਰ ਕੋਈ ਕੰਮ ਨਹੀਂ ਇਹਦੇ ਕੋਲੇ ਸਾਰਾ ਦਿਨ ਚੱਕੂ ਟੌਰਾ ਜਾਂ ਖੇਤ ਵਗ ਜੂ ਉੱਥੇ ਬਸ ਰਲ ਕੇ ਫੇਰ ਸ਼ਰਾਬ ਪੀ ਆਊਗਾ ਹੋਰ ਤਾਂ ਕੋਈ ਕੰਮ ਨਹੀਂ ਰਹਿ ਗਿਆ। ਜਾਨ ਤਪਾ ਰੱਖੀ ਹੈ ਮੇਰੀ ਤਾਂ ਇਹਨੇ। ਤੇ ਲਹੂ ਪੀਤਾ ਦਫਾ ਹੋਣੇ ਨੇ।
ਮੰਮੀ ਮੰਮੀ ਕੱਲ ਸਕੂਲ 'ਚ ਪੇਰੈਂਟ ਪੇਰੈਂਟਸ ਮੀਟਿੰਗ ਆ ਸੋਨੂੰ ਦੇ ਡੈਡੀ ਨੂੰ ਬੁਲਾਇਆ।
ਹਾਂ ਪੁੱਤ।
ਕੱਲ ਨੂੰ ਜਾਣਾ।
ਪੁੱਤ ਤੇਰਾ ਡੈਡੀ ਕਿੱਥੋਂ ਵਗ ਜੂਗਾ? ਉਹ ਤਾਂ ਆਪਣੇ ਘਰ ਦੇ ਕੰਮ ਨਹੀਂ ਕਰਦਾ। ਉਹ ਤਾਂ ਉੱਥੋਂ ਤੱਕ ਨਹੀਂ ਜਾਂਦਾ ਮੇਰੇ ਨਾਲ। ਜਾਣਾ ਜ਼ਰੂਰੀ ਹੈਗਾ?
ਹਾਂਜੀ ਮੰਮੀ।
ਹੁਣ ਪੁੱਤ ਮੈਂ ਇਕੱਲੀ ਵੀ
ਟੀਚਰਾਂ ਨੇ ਕਿਹਾ ਹਾਂਜੀ।
ਉਹ ਤਾਂ ਤੇਰੀ ਗੱਲ ਸਮਝ ਗਈ ਪੁੱਤ ਵੀ ਜਾਣਾ ਵੀ ਜ਼ਰੂਰੀ ਹੈ। ਹੁਣ ਤੇਰਾ ਸਕੂਲ ਵੀ ਨੇੜੇ ਨਹੀਂ ਹੈਗਾ ਸਕੂਲ ਵੀ ਦੂਜੇ ਪਿੰਡ ਆ ਗਿਆ। ਹੁਣ ਇਕੱਲੀ ਮੈਂ ਜਾ ਨਹੀਂ ਸਕਦੀ। ਚੱਲ।
ਮੰਮੀ ਜ਼ਰੂਰੀ ਆ ਜਾਣਾ।
ਜ਼ਰੂਰੀ ਤਾਂ ਹੈਗਾ। ਚੱਲ ਕੋਈ ਨਾ ਮੈਂ ਤੇਰੇ ਚਾਚੇ ਗੱਗੇ ਨੂੰ ਪੁੱਛਦੀ ਆ ਚੰਗਾ ਉਹਨੂੰ ਲੈ ਜਾਊਂਗੀ ਫਿਰ ਮੈਂ।
ਠੀਕ ਆ ਮੰਮੀ।
ਚੱਲ ਖੇਡ ਲੈ ਤੂੰ।
ਠੀਕ ਆ।
ਭਰਜਾਈ।
ਆ ਗਿਆ ਗੱਗੇ?
ਹਾਂ ਭਰਜਾਈ ਆ ਗਿਆ।
ਆ ਮੋਟਰਸਾਈਕਲ ਤੇ ਕੱਪੜਾ ਮਾਰ ਲਾ ਮਾੜਾ ਜਿਹਾ ਮੈਂ ਆ ਗਈ।
ਠੀਕ ਹੈ। ਅੰਦਰ ਨੇ ਪੀ ਪੀ ਸ਼ਰਾਬਾਂ ਮੋਟਰਸਾਈਕਲ ਮਸ਼ੀਨਰੀ ਦਾ ਸਾਂਭ ਲਿਆ ਪੀ ਕੇ ਪਿਆ
ਚੱਲ ਵਧੀਆ ਟਾਈਮ ਨਾਲ ਹੀ ਆ ਗਿਆ ਮੈਂ ਕਿਹਾ ਕਿਤੇ ਟਾਈਮ ਵੀ ਨਾ ਲਾ ਦੇ। ਬਸ ਮਾੜਾ ਮਾੜਾ ਜਿਹਾ ਮਾਰ ਲਾ।
ਮਸ਼ੀਨਰੀ ਦਾ ਕਦੇ ਸਾਂਭ ਲਿਆ ਕਰ ਸ਼ਰਾਬੀ ਉਹ ਕਰਦਾ
ਨਾ ਨਾ ਇਹਨੂੰ ਕਾਸੇ ਦੇ ਨਹੀਂ ਹੈਗਾ ਦੱਸੀ ਤੇ ਜਾਨੀ ਆ। ਅੰਦਰ ਪਿਆ ਗਾ ਲੇਟਿਆ ਹੁਣ।
ਲਾ ਜਾ ਭਰਜਾਈ ਫਿਰ ਮੈਨੂੰ ਵੀ।
ਚਲੋ।
ਕਚਹਿਰੀਆਂ 'ਚ ਕੰਮ ਇਹਨਾਂ ਨੇ ਜਾਣਾ ਹੈ। ਸਾਈਨ ਜੇ ਕਰਕੇ ਆਉਣੇ ਨੇ ਚੱਲ ਮੇਰਾ ਜਵਾਬ ਨਹੀਂ ਦੇ ਸਕਿਆ ਇੱਕ।
ਚੱਲ ਧੰਨਵਾਦ ਤੁਹਾਡਾ ਜਿਹੜਾ ਮੇਰੇ ਹਰ ਕੰਮ ਨੂੰ ਤੁਸੀਂ ਆ ਜਾਂਦੇ ਹੋ ਪਹਿਲੇ ਬੋਲ।
ਆਹ ਕਿਹੜੇ ਰਿਸ਼ਤੇਦਾਰ ਆ ਗਏ?
ਲੈ ਲਾ ਦੇ ਕਾਲੇ ਉਰੇ।
ਵਧੀਆ ਮੌਕੇ ਤੇ ਪਹੁੰਚ ਗਏ ਟਾਈਮ ਨਾਲ ਮੁੜਿਆ ਜਾਣਾ।
ਚੱਲ ਬਹਿ ਜਾ ਅੱਗੇ, ਮੈਂ ਚਾਹ ਬਣਾਉਣੀ ਹੈ ਤੇਰੇ ਵਾਸਤੇ।
ਨਾ ਬਸ ਭਰਜਾਈ ਮੈਨੂੰ ਕੰਮ ਹੈ, ਤੈਨੂੰ ਦੱਸਿਆ ਤਾਂ ਸੀ ਪਿੱਛੇ।
ਹੋ ਗਿਆ ਟਾਈਮ ਤੇਰਾ ਉੱਠਣ ਦਾ?
ਤੂੰ ਕਿੱਧਰ ਜਾਈ?
ਕਿੱਧਰ ਜਾਈ? ਤੈਨੂੰ ਸੁਰਤ ਨੇ ਸੰਭਾਲਣੀ ਹੈਗੀ। ਤੈਨੂੰ ਕਿਹਾ ਨਹੀਂ ਸੀ ਵੀ ਸਕੂਲ 'ਚ ਜਾ ਕੇ ਆਉਣਾਗਾ, ਮੀਟਿੰਗ ਸੀ ਅੱਜ।
ਆਹੋ, ਲੋਕਾਂ ਵਾਲੀ ਹੋ ਗਈ ਗੱਲ ਸੱਚੀ। ਮੈਂ ਤਾਂ ਜਿਉਂਦੀ ਮਾਰਦਾ ਤੇ ਤਾਂ ਹਾਂ ਹਾਂ, ਕਹਦੇ ਆ ਜਾ ਬਾਈ, ਦੁੱਧ ਦੱਧ ਬਣਾ ਦੇ ਉਹਦੇ ਵਾਸਤੇ।
ਗੱਗੇ ਤੂੰ ਤਾਂ ਬਹਿ ਜਾਂਦਾ ਚਾਹ ਪੀ ਜਾਂਦਾ।
ਮੈਨੂੰ ਕਾਹਨੂੰ ਪੁੱਛਦੀ ਆਂ ਤੂੰ।
ਕਮਾਲ ਹੋ ਗਈ ਇੱਕ ਤਾਂ ਵਿਚਾਰਾ ਹਰ ਕੰਮ 'ਚ ਮੇਰੇ ਨਾਲ ਜਾਂਦਾ, ਨਾਲ ਖੜਦਾ ਹੈ, ਇੱਕ ਤੂੰ ਉਹਦੇ ਝਾੜ ਝੰਬ ਕਰਤੀ ਹੈ, ਤਾਂ ਹੀ ਤਾਂ ਵਗ ਗਿਆ। ਮਾੜੀ ਮੋਟੀ ਅਕਲ ਤੋਂ ਕੰਮ ਲੈ ਲੈ, ਫਿਰ ਵੀ ਸਰੀਕੇ ਚੋਂ ਆ।
ਲੋਕ ਵੀ ਕਹਿੰਦੇ ਨੇ ਉਸੇ ਦੇ ਬੱਸ 'ਚ ਫਿਰ ਉਹ ਮੇਰੇ ਕਾਹਤੋਂ ਆਈ ਐ?
ਕੀ ਕਹਿੰਦੇ ਨੇ ਲੋਕ ਲੋਕ ਤਾਂ ਸੌ ਕੁਛ ਬੋਲਣਗੇ, ਜਦੋਂ ਪਰ ਆਪਦਾ ਬੰਦਾ ਹੀ ਕਹੀ ਜਾਂਦਾ, ਲੋਕਾਂ ਦੇ ਕਿਹੜਾ ਮੂੰਹ ਫੜ ਲਾਂਗੇ।
ਤੂੰ ਖਾਈ ਖੇ, ਤੂੰ ਅੰਦਰ ਵਗ ਜਾ ਉਹਨੇ ਤੜਵਾਵੇਂਗੀ ਤੂੰ ਕੁਛ ਮੈਥੋਂ।
ਕੀ ਬਕਵਾਸ ਕਰੀ ਜਾਂਦਾ ਤੂੰ ਤੂੰ ਹੁਣ ਜ਼ਿਆਦਾ ਹੀ ਬੋਲਣ ਲੱਗ ਗਿਆ।
ਮੈਂ ਤਾਂ ਜਿਉਂਦੀ ਮਾਰਦਾ ਤੈਂ। ਕਾਲੇ ਮੂੰਹ ਵਾਲੀ ਏ
ਜਿਉਂਦਾ ਮਾਰਨ ਨੂੰ ਮੈਂ ਕਿਹੜਾ ਤੇਰਾ ਸਿਰ ਨੀਵਾਂ ਕਰਤਾ? ਜਿਉਂਦਾ ਮਾਰਦੇ ਨੂੰ ਕੀ ਕੀਤਾ ਮੈਂ?
ਤੂੰ ਮੈਨੂੰ ਨਹੀਂ ਕਹਿ ਸਕਦੀ ਤੀ। ਜਿੱਥੇ ਜਾਣਾ ਤੀ
ਤੈਨੂੰ ਕਿਹਾ ਸੀ ਕਿਹਾ ਸੀ ਤੇ ਬੋਲਿਆ ਨਹੀਂ, ਮੂੰਹ 'ਚ ਤਾਂ ਤੇਰੇ ਬੋਲ ਨਹੀਂ ਉੱਭਰਿਆ ਹੈਗਾ।
ਤੈਨੂੰ ਮੈਂ 2 ਵਜੇ ਕਿਹਾ ਤੀ, ਹੁਣ ਕਿੰਨਾ ਟਾਈਮ ਹੋ ਰਿਹਾ? 3:30 ਹੋ ਰਹੇ ਨੇ। ਮੈਂ 2 ਵਜੇ ਕਿਹਾ-
ਪਤਾ ਹੁੰਦਾ ਨਾ ਤੂੰ ਆਹ ਲੱਛਣ ਨਹੀਂ ਕਰਨੇ ਸੀ, ਤੇਰੇ ਤੇ ਦਾਰੂ ਨਹੀਂ ਪੂਰੀ ਆਉਂਦੀ ਗੀ 24 ਘੰਟੇ। ਆ ਹੁਣ ਬੋਤਲਾਂ ਤੇ ਬੋਤਲਾਂ ਲਿਆਉਣ ਲੱਗ ਗਿਆ, ਪਹਿਲਾਂ ਗੁੜਜਾ ਪਾਈ ਰੱਖਦਾ ਸੀ।
ਉਹ ਵੀ ਨਹੀਂ ਵਧੀਆ ਬਣਿਆ ਤੇਰੇ ਕਾਲੇ ਮੂੰਹ ਕਰਕੇ।
ਕਿਵੇਂ ਗੱਗੇ
ਕਿਸੇ ਵੇਲੇ ਦਾ ਕਲੇਸ਼ ਟਕਿਆ ਲਿਆ ਕਰ ਨਾ। ਮੈਨੂੰ ਐ ਦੱਸ, ਤੇਰਾ ਕੀ ਮਾੜਾ ਕਰਤਾ ਭਰਜਾਈ? ਸਰਪੰਚ ਲਵੇ ਮੇਰੀ ਬੇਇੱਜ਼ਤੀ ਕਰਦਾ ਫਿਰਦਾ ਸਾ- ਸਾਡੇ ਮੇਰੇ ਘਰ ਵਾਲੀ ਨਾਲ ਮਾੜਾ ਆਇਆ ਵਾ ਕੀ ਮਾੜਾ ਹੋ ਗਿਆ
ਕਿਉਂ ਹਜੇ ਕੋਈ ਮਾੜਾ ਕਰੀ ਨਹੀਂ ਤੂੰ, ਦਿਨ ਰਾਤ ਤਾਂ ਘਰੋਂ ਨਹੀਂ ਨਿਕਲਦਾ ਹੈਗਾ।
ਦੇਖ ਲੈ ਆਪ
ਘਰੋਂ ਨਿਕਲਦਾ ਭਰਜਾਈ ਬੁਲਾ ਲਾਂਦੀ ਕੰਮ ਧੰਦੇ ਵਾਸਤੇ ਮੈਂ ਕੀ
ਹਾਂ
ਆਪਦੀ ਪੱ- ਗੱਗੇ, ਇਹ ਤਾਂ ਮੂਰਖ ਬੰਦਾ ਹੋਰ ਕੌਣ ਉਹ ਆਪਦੀ ਪੱਟੀ ਮੇ ਸਾਫ ਹੀ ਕਰੀ ਜਾਂਦਾ ਇਹ ਤਾਂ।
ਕਰਨਾ ਆਉਣਾ ਉਰੇ? ਇਹ ਤੇ ਆਪਦੀ ਦਾ ਜਿਹੜੀ ਕਰਦਾ ਕਰਦਾ ਭਰਜਾਈ ਮੇਰੀ ਵੀ ਕਰਦਾ, ਇੱਜ਼ਤ ਹੈ ਮੇਰੀ, ਨੰਬਰਦਾਰ ਆ ਮੈਂ ਪਿੰਡ ਦਾ।
ਫਿਰ ਇਹਨੂੰ ਸ਼ਰਮ ਨਹੀਂ ਹੈਗੀ?
ਉਹ ਬਈ ਐ ਨਹੀਂ ਵੀ ਫਿਰ ਹਰੇਕ ਪਾਸੇ ਮੂੰਹ ਮਾਰੀ ਜਾਵੇਂ।
ਉਹ ਤੂੰ ਤਾਂ ਸ਼ਰਮ ਨਹੀਂ ਮੰਨਦਾ ਵੀ ਮੇਰੇ ਜਵਾਕ ਚੱਲੇ ਨੇ।
ਮਾੜਾ ਇਹਨਾਂ ਮੋਢਾ ਨਾ ਦੇਖ ਕੇ ਬੋਲ, ਘਰੇ ਆਏ ਬੰਦੇ ਨੂੰ ਆਏ ਨਹੀਂ ਬੋਲਦੇ ਹੁੰਦੇਗੇ। ਨੰਬਰਦਾਰ ਆ ਪਿੰਡ ਦਾ ਇਹ।
ਜਿਹੋ ਜਿਹੇ ਮਾੜੀ ਮੋਟੀ ਕਰਤੂਤ ਦਾ ਮਾਲਕ ਹੈ, ਸੁਧਰ ਜਾ, ਦਾਰੂ ਛੱਡ ਦੇ, ਕੰਮ ਧੰਦੇ ਕਰ ਲੈ, ਜਵਾਕ ਪਾਲ ਲੈ।
ਕੋਈ ਨਾ।
ਮੈਂ ਕੀ ਕਰਨਾ ਆਊਗਾ, ਨਾਲੇ ਹੋਰ ਕੀ ਕਰਨਾ ਆਊਗਾ ਉਰੇ? ਕਰਤੂਤਾਂ ਤਾਂ ਤੇਰੀ ਮਾੜੀਆਂ ਨੇ
ਮੈਂ ਤਾਂ ਆਪੇ ਪਾਲ ਲੂੰਗਾ ਯਾਰ ਕੋਈ ਨਾ, ਤੂੰ ਵਗ ਜਾ ਵਗ ਜਾ ਬਸ।
ਗੱਗੇ ਮੈਂ ਤਾਂ ਫਿਰ ਵੀ ਕੱਟੀ ਜਾਂਦੀ ਆ, ਜੇ ਕੋਈ ਹੋਰ ਹੁੰਦੀ ਨਾ ਮੇਰੇ ਥਾਂ ਅ, ਮੇਰੇ ਜਗ੍ਹਾ ਤੇ, ਇਹਨੂੰ ਕਦੋਂ ਦੀ ਛੱਡ ਕੇ ਵਗ ਜਾਂਦੀ।
ਉਹ ਭਰਜਾਈ, ਹੁਣ ਤੱਕ ਤਾਂ ਮੈਂ ਆਉਂਦਾ ਰਹਿੰਦਾ ਸੀ, ਠੀਕ ਹੈ, ਹੁਣ ਨਹੀਂ ਮੈਂ ਆਉਂਦਾ। ਹੁਣ ਤਾਂ ਸਰਪੰਚ ਤੱਕ ਗੱਲ ਪਹੁੰਚਾਤੀ, ਮੈਂ ਐਡਾ ਬੇਇੱਜ਼ਤਾ ਨਹੀਂ ਉਤਰਿਆ ਫਿਰਦਾ। ਕੀ ਨੇ ਮੇਰਾ ਮਾੜਾ ਚੰਗਾ ਦੇਖ ਲਿਆ
ਚੱਲ ਕੋਈ ਨਾ ਗੱਗੇ, ਤੂੰ ਕਿਹੜਾ ਇਹਦੇ ਕਰਕੇ ਆਉਣਾਗਾ? ਤੂੰ ਤਾਂ ਚੱਲ ਜਿਹੜੇ ਮੇਰੇ ਨਾਲ ਕੰਮ ਧੰਦੇ ਕਰਾਉਣਾ ਮੇਰੇ ਕਰਕੇ ਆਉਣਾ ਹੈ। ਇਹਨੂੰ ਕੀ, ਇਹਦਾ ਉਹੀ ਭਕਾਈ ਮਾਰੀ ਜਾਂਦਾ ਰਹਿੰਦਾ
ਹਾਂ ਬਈ ਹੋਰ ਮੈਨੂੰ ਉਹਨੂੰ ਪੁੱਛਣਾ, ਤੂੰ ਇਹਨੂੰ ਪੁੱਛਿਆ ਕਰ।
ਉਹ ਚੱਲ ਕੋਈ ਨਾ ਬਾਈ, ਤੂੰ ਆਪਦੇ ਘਰੇ ਹੀ ਖੁਸ਼ ਰਹਿ, ਕਰ ਲੇਗਾ, ਕਮਾ ਲੇਗਾ, ਆਪਦੇ ਦੋ ਰੋਟੀਆਂ ਖਾ ਲੇਗਾ। ਇਹ ਤਾਂ ਨਹੀਂ ਥੋੜੇ ਚਿਰ ਦੀ ਇਹ ਰਹਿੰਦੀ, ਇਹ ਵੀ ਨਹੀਂ ਹੈਗੀ ਤੇਰੇ।
ਚੱਲ ਕੋਈ ਨਾ ਗੱਗੇ, ਤੂੰ ਨਾ
ਹਾਂ
ਉਹ ਹੋਰ ਬਥੇਰੇ ਨੇ, ਅੱਧਾ ਕਿੱਲਾ ਵੇਚ ਕੇ ਹੋਰ ਲਿਆਵਾਂਗੇ।
ਗੁੱਸਾ ਕਰੀ
ਕਿਉਂ ਕਿਉਂ ਗਾਹਾਂ 18 ਕਿੱਲਿਆਂ ਦਾ ਟੱਕ ਆਉਂਦਾ ਨਾ ਤੈਨੂੰ ਐ ਆਉਣ ਨੂੰ।
ਅੱਛਾ, ਆਈ ਆ ਜਾਂਦੀਆਂ ਨੇ ਪੂਰੀ ਤੇ ਤਾਂ ਮੇਰੇ ਨਾਲ ਨਹੀਂ ਪੈਂਦੀ ਹੈਗੀ ਹੈ ਹਜੇ ਹੋਰ ਭਾਲਦਾ ਤੂੰ
ਤਾਈ।
ਆ ਖਰਾਬ ਕਰਕੇ ਜਿੰਨੀ ਲਾਨਾ ਉਨੀ ਉਤਰ ਜਾਂਦੀ ਏ ਕਿੱਥੋਂ ਕਾਲੇ ਮੂੰਹ ਵਾਲੀ ਮੇਰੇ ਬਾਤ ਪੈ ਗਈ ਖੇ ਕਰਾ ਕੇ ਰੱਖਤੀ।
ਕਹਿਣਗੇ ਸਾਰੀ ਉਮਰ ਆਈ ਤਪਾਏਗਾ ਮੈਨੂੰ।
ਅੱਛਾ ਅੱਛਾ ਆਹ ਗੱਲ ਆ ਸਾਰੀ।
ਹਾਂਜੀ ਹਾਂਜੀ।
ਠੀਕ ਆ, ਤਾਂ ਕਰਕੇ ਤੈਨੂੰ ਵੀ ਇਹ ਕੌੜਾ ਅੱਕ ਚੱਬਣਾ ਪਿਆ ਫਿਰ। ਨਹੀਂ ਕਿਸੇ ਦਾ ਜੀ ਕੀ ਕਰਦਾ ਹਨਾ।
ਫਿਰ ਉਹੀ ਤਾਂ ਗੱਲ ਆ ਜੀ, ਹੁਣ ਸਕੂਲ 'ਚ ਬੱਚਿਆਂ ਦੀ ਮੀਟਿੰਗ ਹੁੰਦੀ ਆ, ਤੁਹਾਨੂੰ ਪਤਾ ਫਿਰ ਇਹਨੂੰ ਨਾਲ ਲੈ ਕੇ ਜਾਂਦੀ ਆ ਮੈਂ।
ਹਾਂ। ਹੋਰ ਹੋਰ ਨ- ਨਾਲੇ ਸ਼ਹਿਰ ਕਿਹੜੀ ਔਰਤ ਦਾ ਜੀ ਨਹੀਂ ਕਰਦਾ ਵੀ ਆਪਦੇ ਘਰ ਆਏ ਨੂੰ ਦੀ ਥਾਂ ਕਿਸੇ ਨੂੰ ਹੋਰ ਲੈ ਕੇ ਜਾਵੇ।
ਫਿਰ ਉਹੀ ਤਾਂ ਗੱਲ ਹੈ, ਕਿਸੇ ਕੰਮ 'ਚ ਮੇਰੇ ਕੰਮ ਨਹੀਂ ਆਉਂਦਾ ਹੈਗਾ।
ਹਾਂ।
ਫਿਰ ਹੁਣ ਮੈਂ ਕਰਾਂ ਤਾਂ ਹੋਰ ਕੀ ਕਰਾਂ?
ਹੂੰ ਮਰਦ।